ਆਪਣੇ ਚੋਣਾਂ ਛੱਡ ਕੇ ਆਏ ਹੋ, ਪ੍ਰਚਾਰ ਛੱਡ ਕੇ ਆਏ ਹੋ, ਕਿਤੇ ਨਾ ਕਿਤੇ ਤਰਨਤਾਰਨ ਦੇ ਵਿੱਚ ਇੱਥੇ ਪਹੁੰਚੇ ਹੋ ਸਪੈਸ਼ਲ ਸਿਰਫ ਨੌਜਵਾਨਾਂ ਦੇ ਲਈ।
ਦੇਖੋ, ਮੈਂ ਚੋਣਾਂ ਕਿਹਦੇ ਪਿੱਛੇ ਲੜਦਾ ਪਿਆ? ਪੰਜਾਬ ਪਿੱਛੇ ਲੜਦਾ ਪਿਆ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ। ਭਾਜੀ, ਕਿਵੇਂ ਦੇਖਦੇ ਹੋ ਅੱਜ ਨੌਜਵਾਨਾਂ ਦੇ ਇਕੱਠ ਨੂੰ, ਕਿਵੇਂ ਦੇਖਦੇ ਹੋ ਯੂਨੀਵਰਸਿਟੀ ਦੇ ਵਿੱਚ, ਕਿਉਂਕਿ ਪ੍ਰਸ਼ਾਸਨ ਨੇ ਬੈਰੀਕੇਡਿੰਗ ਕੀਤੀ ਹੋਈ ਹੈ ਵੀ ਯੂਨੀਵਰਸਿਟੀ ਦੇ ਵਿੱਚ ਕੋਈ ਦਾਖਲ ਨਾ ਹੋ ਸਕੇ?
ਦੇਖੋ, ਪ੍ਰਸ਼ਾਸਨ ਕਹਿ ਲਓ ਕਿ ਬਹੁਤ ਜ਼ਿਆਦਾ ਧੱਕੇਸ਼ਾਹੀ ਦੇ ਉਤਰ ਗਿਆ ਹੈ। ਮੈਂ ਇੱਥੇ ਕਾਫੀ ਟਾਈਮ ਦਾ ਆਇਆ, ਮੈਂ ਆਪ ਖੁਦ ਪਰੇਸ਼ਾਨ ਹੋਇਆ। ਮੈਨੂੰ ਕਿੰਨੀ ਵਾਰੀ ਹਰ ਜਗ੍ਹਾ ਤੇ ਪੁੱਛ-ਪੁੱਛ ਕੇ ਗਿਆ ਕੋਈ ਜਾਣਾ ਕਿੱਥੇ, ਜਾਣਾ ਕਿੱਥੇ। ਮੈਂ ਕਿਹਾ ਮੈਂ ਯੂਨੀਵਰਸਿਟੀ ਜਾਣਾ, ਕਹਿੰਦੇ ਵਾਪਸ ਚੱਲ ਜਾਓ ਜਿੱਥੋਂ ਆਏ ਜੇ ਤੇ ਤਰਨਤਾਰਨ ਜਿੱਥੋਂ ਆਏ ਚੱਲ ਜਾਓ ਵਾਪਸ।
ਜੀ।
ਮੈਂ ਕਿਹਾ ਨਹੀਂ, ਜਿਹਦੇ ਵਾਸਤੇ ਆਏ ਸਾਨੂੰ ਖਲੋਣਾ ਪੈਣਾ। ਪੰਜਾਬ ਦੇ ਹੱਕਾਂ ਵਾਸਤੇ ਆਪਾਂ ਅੱਜ ਨਹੀਂ ਖਲੋਣਾ ਤੇ ਖਲੋਵਾਂਗੇ ਕਦੋਂ, ਹਨਾ? ਪੰਜਾਬ ਦੀ ਸਾਡੀ ਯੂਨੀਵਰਸਿਟੀ ਖੋਹ ਕੇ ਲੈ ਗਏ, ਸਾਡੇ ਪਾਣੀ ਖੋਹ ਕੇ ਲੈ ਗਏ।
ਜੀ।
ਪੰਜਾਬ ਵਾਲੇ ਕੁਝ ਖੜਦੇ ਵੀ ਪਏ ਆ।
ਜੀ।
ਇਹ ਜਾਣ ਬੁੱਝ ਕੇ ਕਹਿ ਲਓ ਆਰਐਸਐਸ ਦੀ ਗੰਦੀ ਨੀਤ ਹੈ, ਪਰ ਇਹ ਅਸੀਂ ਕਹਿ ਲਓ ਕਿ ਇਹਦੇ ਉੱਤੇ ਕਾਬੂ ਪਾਵਾਂਗੇ ਜੀ। ਯੂਨੀਵਰਸਿਟੀ ਸਾਰੀ ਜਾਗ ਪਈ, ਨੌਜਵਾਨ ਪੀੜ੍ਹੀ ਜਾਗ ਚੁੱਕੀ ਹੈ, ਇਹ ਆਪਣੇ ਹੱਕ ਲੈ ਕੇ ਰਹਿਣਗੇ ਜੀ ਹੁਣ।
ਤੁਸੀਂ ਆਪਣੇ ਚੋਣਾਂ ਛੱਡ ਕੇ ਆਏ ਹੋ, ਪ੍ਰਚਾਰ ਛੱਡ ਕੇ ਆਏ ਹੋ, ਕਿਤੇ ਨਾ ਕਿਤੇ ਤਰਨਤਾਰਨ ਦੇ ਵਿੱਚ ਇੱਥੇ ਪਹੁੰਚੇ ਹੋ ਸਪੈਸ਼ਲ ਸਿਰਫ ਨੌਜਵਾਨਾਂ ਦੇ ਲਈ।
ਦੇਖੋ, ਮੈਂ ਚੋਣਾਂ ਕਿਹਦੇ ਪਿੱਛੇ ਲੜਦਾ ਪਿਆ? ਪੰਜਾਬ ਪਿੱਛੇ ਲੜਦਾ ਪਿਆ। ਤੇ ਜੇ ਪੰਜਾਬ ਪਿੱਛੇ ਨਹੀਂ ਖੜਾ ਹੋਵਾਂਗਾ ਤੇ ਫਿਰ ਮੈਨੂੰ ਚੋਣ ਲੜਨ ਦਾ ਕੀ ਫਾਇਦਾ ਹੈਗਾ? ਮੈਨੂੰ ਕੋਈ ਫਾਇਦਾ ਨਹੀਂ ਨਾ ਹੈਗਾ ਚੋਣ ਲੜਨ ਦਾ ਫਿਰ ਕੋਈ ਵੀ।
ਜੀ। ਹੋਰ ਕਿਵੇਂ ਦੇਖਦੇ ਹੋ ਹੱਕਾਂ ਦੇ? ਲੇਕਿਨ ਹੋਰ ਕਈ ਹੱਕਾਂ ਦੀ ਗੱਲ ਕੀਤੀ ਜਾ ਰਹੀ ਵੀ ਜਦ ਤੱਕ ਚੋਣਾਂ ਦਾ ਡੇਟ ਨਹੀਂ ਫਾਈਨਲ ਕੀਤੀ ਜਾਂਦੀ, ਜਦ ਤੱਕ ਪ੍ਰੋਟੈਸਟ ਹੋਰ ਲੰਬਾ ਵੀ ਜਾ ਸਕਦਾ, ਜਿੱਦਾਂ ਸੈਂਟਰ ਸਰਕਾਰ ਦੱਸਦੇ ਨੇ।
ਦੇਖੋ, ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਸਰਕਾਰਾਂ ਇਹ ਨਾ ਚੈੱਕ ਕਰਨ ਕਿ ਪੰਜਾਬ ਦਾ ਹਜੇ ਬਲੱਡ ਕਿੱਦਾਂ ਹੈ। ਪੰਜਾਬ ਦਾ ਬਲੱਡ ਹਜੇ ਸ਼ਾਂਤ ਨਹੀਂ ਹੈ, ਇਹ ਭਾਂਬੜ ਹੀ ਮਚਦਾ ਰਹਿਣਾ ਵਾ। ਜੇ ਤੁਸੀਂ ਤੰਗ ਕਰੋਗੇ ਤੇ ਅੱਗੇ ਤੋਂ ਜਵਾਬ ਉਦਾਂ ਹੀ ਆਏਗਾ। ਇਹ ਜੇ ਤੁਸੀਂ ਜਾਣ ਬੁੱਝ ਕੇ ਕਹਿ ਲਓ ਕਿ ਪੰਜਾਬ ਨੂੰ ਅੱਗ ਲਾਉਣ ਦੀ ਕੋਸ਼ਿਸ਼ ਜਾਣ ਬੁੱਝ ਕੇ ਕਰਦੇ ਪਏ। ਦੇਖੋ, ਕੇਂਦਰ ਆਪਣਾ ਕਹਿ ਲਓ ਜਾਂ ਆਰਐਸਐਸ ਕਹਿ ਲਓ ਕਿ ਕਿਉਂ ਇੰਟਰਫੇਅਰ ਕਰਦੇ ਸਾਡੀ ਯੂਨੀਵਰਸਿਟੀਆਂ ਉੱਤੇ?
ਜੀ।
ਸਾਡੇ ਪਾਣੀ ਖੋਹ ਲਿੱਤੇ ਗਏ, ਸਾਡੇ ਕਿਸਾਨ ਪਹਿਲਾਂ ਸ਼ਹੀਦ ਕੀਤੇ ਗਏ ਦਿੱਲੀ ਉੱਤੇ, ਹਨਾ? ਹੁਣ ਸਾਡਾ ਇੱਧਰਲੇ ਪਾਸੇ ਧਿਆਨ ਲਵਾ ਤਾ ਜਾਣ ਬੁੱਝ ਕੇ। ਇਹ ਸਰਕਾਰਾਂ ਜਾਣ ਬੁੱਝ ਕੇ ਕਹਿ ਲਓ ਕਿ ਇੱਥੇ ਕੰਮ ਜਿਹੜਾ ਫੇਲੀਅਰ ਕਰ ਸਰਕਾਰਾਂ ਦਾ ਬਹੁਤ ਵੱਡਾ ਜੀ।
ਠੀਕ ਹੈ ਯਾਰ।
ਕਹਿ ਤੇ ਰਹੇ ਆਰਐਸਐਸ ਦੀ ਗੰਦੀ ਨੀਅਤ ਇੱਥੇ ਬਹੁਤ ਜ਼ਿਆਦਾ, ਹਨਾ, ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ।
ਜੀ।
ਪੰਜਾਬ ਨਾਲ ਧੱਕੇ ਕਿਉਂ ਕਰਦੇ ਪਏ ਜੇ? ਫਿਰ ਸਾਡਾ ਕਿਸਾਨ ਸ਼ਹੀਦ ਕਰ ਦਿੱਤਾ, ਫਿਰ ਇੱਥੇ ਹੁਣ ਸੈਨੇਟ ਭੰਗ ਕਰਦੇ ਪਏ ਨੇ। ਇਹ ਸਾਨੂੰ ਵੇਖਿਆ ਜਾਵੇ ਚਿੜਾਉਂਦੇ ਪਏ, ਸਾਡੀਆਂ ਪੱਗਾਂ ਚੁੱਭਦੀਆਂ ਪਏ। ਅਸਲ ਦੇ ਵਿੱਚ ਗੱਲ ਹੈ, ਸਾਡੀਆਂ ਪੱਗਾਂ ਚੁੱਭਦੀਆਂ ਪਈ ਇਹਨਾਂ ਨੂੰ।
ਠੀਕ, ਆਪਣੇ ਚੋਣਾਂ ਛੱਡ ਕੇ ਆਏ ਹੋ, ਪ੍ਰਚਾਰ ਛੱਡ ਕੇ ਆਏ ਹੋ, ਕਿਤੇ ਨਾ ਕਿਤੇ ਤਰਨਤਾਰਨ ਦੇ ਵਿੱਚ ਇੱਥੇ ਪਹੁੰਚੇ ਹੋ ਸਪੈਸ਼ਲ ਸਿਰਫ ਨੌਜਵਾਨਾਂ ਦੇ ਲਈ।
ਦੇਖੋ, ਮੈਂ ਚੋਣਾਂ ਕਿਹਦੇ ਪਿੱਛੇ ਲੜਦਾ ਪਿਆ? ਪੰਜਾਬ ਪਿੱਛੇ ਲੜਦਾ ਪਿਆ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ। ਭਾਜੀ, ਕਿਵੇਂ ਦੇਖਦੇ ਹੋ ਅੱਜ ਨੌਜਵਾਨਾਂ ਦੇ ਇਕੱਠ ਨੂੰ, ਕਿਵੇਂ ਦੇਖਦੇ ਹੋ ਯੂਨੀਵਰਸਿਟੀ ਦੇ ਵਿੱਚ, ਕਿਉਂਕਿ ਪ੍ਰਸ਼ਾਸਨ ਨੇ ਬੈਰੀਕੇਡਿੰਗ ਕੀਤੀ ਹੋਈ ਹੈ ਵੀ ਯੂਨੀਵਰਸਿਟੀ ਦੇ ਵਿੱਚ ਕੋਈ ਦਾਖਲ ਨਾ ਹੋ ਸਕੇ?
ਦੇਖੋ, ਪ੍ਰਸ਼ਾਸਨ ਕਹਿ ਲਓ ਕਿ ਬਹੁਤ ਜ਼ਿਆਦਾ ਧੱਕੇਸ਼ਾਹੀ ਦੇ ਉਤਰ ਗਿਆ ਹੈ। ਮੈਂ ਇੱਥੇ ਕਾਫੀ ਟਾਈਮ ਦਾ ਆਇਆ, ਮੈਂ ਆਪ ਖੁਦ ਪਰੇਸ਼ਾਨ ਹੋਇਆ। ਮੈਨੂੰ ਕਿੰਨੀ ਵਾਰੀ ਹਰ ਜਗ੍ਹਾ ਤੇ ਪੁੱਛ-ਪੁੱਛ ਕੇ ਗਿਆ ਕੋਈ ਜਾਣਾ ਕਿੱਥੇ, ਜਾਣਾ ਕਿੱਥੇ। ਮੈਂ ਕਿਹਾ ਮੈਂ ਯੂਨੀਵਰਸਿਟੀ ਜਾਣਾ, ਕਹਿੰਦੇ ਵਾਪਸ ਚੱਲ ਜਾਓ ਜਿੱਥੋਂ ਆਏ ਜੇ ਤੇ ਤਰਨਤਾਰਨ ਜਿੱਥੋਂ ਆਏ ਚੱਲ ਜਾਓ ਵਾਪਸ।
ਜੀ। ਜੀ।
ਮੈਂ ਕਿਹਾ ਨਹੀਂ, ਜਿਹਦੇ ਵਾਸਤੇ ਆਏ ਸਾਨੂੰ ਖਲੋਣਾ ਪੈਣਾ। ਪੰਜਾਬ ਦੇ ਹੱਕਾਂ ਵਾਸਤੇ ਆਪਾਂ ਅੱਜ ਨਹੀਂ ਖਲੋਣਾ ਤੇ ਖਲੋਵਾਂਗੇ ਕਦੋਂ, ਹਨਾ? ਪੰਜਾਬ ਦੀ ਸਾਡੀ ਯੂਨੀਵਰਸਿਟੀ ਖੋਹ ਕੇ ਲੈ ਗਏ, ਸਾਡੇ ਪਾਣੀ ਖੋਹ ਕੇ ਲੈ ਗਏ।
ਜੀ।
ਪੰਜਾਬ ਵਾਲੇ ਕੁਝ ਖੜਦੇ ਵੀ ਪਏ ਆ।
ਜੀ।
ਇਹ ਜਾਣ ਬੁੱਝ ਕੇ ਕਹਿ ਲਓ ਆਰਐਸਐਸ ਦੀ ਗੰਦੀ ਨੀਤ ਹੈ, ਪਰ ਇਹ ਅਸੀਂ ਕਹਿ ਲਓ ਕਿ ਇਹਦੇ ਉੱਤੇ ਕਾਬੂ ਪਾਵਾਂਗੇ ਜੀ। ਯੂਨੀਵਰਸਿਟੀ ਸਾਰੀ ਜਾਗ ਪਈ, ਨੌਜਵਾਨ ਪੀੜ੍ਹੀ ਜਾਗ ਚੁੱਕੀ ਹੈ, ਇਹ ਆਪਣੇ ਹੱਕ ਲੈ ਕੇ ਰਹਿਣਗੇ ਜੀ ਹੁਣ।
ਤੁਸੀਂ ਆਪਣੇ ਚੋਣਾਂ ਛੱਡ ਕੇ ਆਏ ਹੋ, ਪ੍ਰਚਾਰ ਛੱਡ ਕੇ ਆਏ ਹੋ, ਕਿਤੇ ਨਾ ਕਿਤੇ ਤਰਨਤਾਰਨ ਦੇ ਵਿੱਚ ਇੱਥੇ ਪਹੁੰਚੇ ਹੋ ਸਪੈਸ਼ਲ ਸਿਰਫ ਨੌਜਵਾਨਾਂ ਦੇ ਲਈ।
ਦੇਖੋ, ਮੈਂ ਚੋਣਾਂ ਕਿਹਦੇ ਪਿੱਛੇ ਲੜਦਾ ਪਿਆ? ਪੰਜਾਬ ਪਿੱਛੇ ਲੜਦਾ ਪਿਆ। ਤੇ ਜੇ ਪੰਜਾਬ ਪਿੱਛੇ ਨਹੀਂ ਖੜਾ ਹੋਵਾਂਗਾ ਤੇ ਫਿਰ ਮੈਨੂੰ ਚੋਣ ਲੜਨ ਦਾ ਕੀ ਫਾਇਦਾ ਹੈਗਾ? ਮੈਨੂੰ ਕੋਈ ਫਾਇਦਾ ਨਹੀਂ ਨਾ ਹੈਗਾ ਚੋਣ ਲੜਨ ਦਾ ਫਿਰ ਕੋਈ ਵੀ।
ਜੀ।
ਹੋਰ ਕਿਵੇਂ ਦੇਖਦੇ ਹੋ ਹੱਕਾਂ ਦੇ? ਲੇਕਿਨ ਹੋਰ ਕਈ ਹੱਕਾਂ ਦੀ ਗੱਲ ਕੀਤੀ ਜਾ ਰਹੀ ਵੀ ਜਦ ਤੱਕ ਚੋਣਾਂ ਦਾ ਡੇਟ ਨਹੀਂ ਫਾਈਨਲ ਕੀਤੀ ਜਾਂਦੀ, ਜਦ ਤੱਕ ਪ੍ਰੋਟੈਸਟ ਹੋਰ ਲੰਬਾ ਵੀ ਜਾ ਸਕਦਾ, ਜਿੱਦਾਂ ਸੈਂਟਰ ਸਰਕਾਰ ਦੱਸਦੇ ਨੇ।
ਦੇਖੋ, ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਸਰਕਾਰਾਂ ਇਹ ਨਾ ਚੈੱਕ ਕਰਨ ਕਿ ਪੰਜਾਬ ਦਾ ਹਜੇ ਬਲੱਡ ਕਿੱਦਾਂ ਹੈ। ਪੰਜਾਬ ਦਾ ਬਲੱਡ ਹਜੇ ਸ਼ਾਂਤ ਨਹੀਂ ਹੈ। ਇਹ ਭਾਂਬੜ ਹੀ ਮਚਦਾ ਰਹਿਣਾ ਵਾ। ਜੇ ਤੁਸੀਂ ਤੰਗ ਕਰੋਗੇ ਤੇ ਅੱਗੇ ਤੋਂ ਜਵਾਬ ਉਦਾਂ ਹੀ ਆਏਗਾ। ਇਹ ਜੇ ਤੁਸੀਂ ਜਾਣ ਬੁੱਝ ਕੇ ਕਹਿ ਲਓ ਕਿ ਪੰਜਾਬ ਨੂੰ ਅੱਗ ਲਾਉਣ ਦੀ ਕੋਸ਼ਿਸ਼ ਜਾਣ ਬੁੱਝ ਕੇ ਕਰਦੇ ਪਏ। ਦੇਖੋ, ਕੇਂਦਰ ਆਪਣਾ ਕਹਿ ਲਓ ਜਾਂ ਆਰਐਸਐਸ ਕਹਿ ਲਓ ਕਿ ਕਿਉਂ ਇੰਟਰਫੇਅਰ ਕਰਦੇ ਸਾਡੀ ਯੂਨੀਵਰਸਿਟੀਆਂ ਉੱਤੇ? ਸਾਡੇ ਪਾਣੀ ਖੋਹ ਲਿੱਤੇ ਗਏ, ਸਾਡੇ ਕਿਸਾਨ ਪਹਿਲਾਂ ਸ਼ਹੀਦ ਕੀਤੇ ਗਏ ਦਿੱਲੀ ਉੱਤੇ, ਹਨਾ? ਹੁਣ ਸਾਡਾ ਇੱਧਰਲੇ ਪਾਸੇ ਧਿਆਨ ਲਵਾ ਤਾ ਜਾਣ ਬੁੱਝ ਕੇ। ਇਹ ਸਰਕਾਰਾਂ ਜਾਣ ਬੁੱਝ ਕੇ ਕਹਿ ਲਓ ਕਿ ਇੱਥੇ ਕੰਮ ਜਿਹੜਾ ਫੇਲੀਅਰ ਕਰ ਸਰਕਾਰਾਂ ਦਾ ਬਹੁਤ ਵੱਡਾ ਜੀ। ਕਹਿ ਤੇ ਰਹੇ ਆਰਐਸਐਸ ਦੀ ਗੰਦੀ ਨੀਅਤ ਇੱਥੇ ਬਹੁਤ ਜ਼ਿਆਦਾ, ਹਨਾ, ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਪੰਜਾਬ ਨਾਲ ਧੱਕੇ ਕਿਉਂ ਕਰਦੇ ਪਏ ਜੇ? ਫਿਰ ਸਾਡਾ ਕਿਸਾਨ ਸ਼ਹੀਦ ਕਰ ਦਿੱਤਾ, ਫਿਰ ਇੱਥੇ ਹੁਣ ਸੈਨੇਟ ਭੰਗ ਕਰਦੇ ਪਏ ਨੇ। ਇਹ ਸਾਨੂੰ ਵੇਖਿਆ ਜਾਵੇ ਚਿੜਾਉਂਦੇ ਪਏ, ਸਾਡੀਆਂ ਪੱਗਾਂ ਚੁੱਭਦੀਆਂ ਪਏ। ਅਸਲ ਦੇ ਵਿੱਚ ਗੱਲ ਹੈ, ਸਾਡੀਆਂ ਪੱਗਾਂ ਚੁੱਭਦੀਆਂ ਪਈ ਇਹਨਾਂ ਨੂੰ।
ਠੀਕ, ਆਪਣੇ ਚੋਣਾਂ ਛੱਡ ਕੇ ਆਏ ਹੋ, ਪ੍ਰਚਾਰ ਛੱਡ ਕੇ ਆਏ ਹੋ, ਕਿਤੇ ਨਾ ਕਿਤੇ ਤਰਨ ਤਾਰਨ ਦੇ ਵਿੱਚ ਇੱਥੇ ਪਹੁੰਚੇ ਹੋ ਸਪੈਸ਼ਲ ਸਿਰਫ ਨੌਜਵਾਨਾਂ ਦੇ ਲਈ।
ਦੇਖੋ, ਮੈਂ ਚੋਣਾਂ ਕਿਹਦੇ ਪਿੱਛੇ ਲੜਦਾ ਪਿਆ? ਪੰਜਾਬ ਪਿੱਛੇ ਲੜਦਾ ਪਿਆ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਜੀ, ਕਿਵੇਂ ਦੇਖਦੇ ਹੋ ਅੱਜ ਨੌਜਵਾਨਾਂ ਦੇ ਇਕੱਠ ਨੂੰ, ਕਿਵੇਂ ਦੇਖਦੇ ਹੋ ਯੂਨੀਵਰਸਿਟੀ ਦੇ ਵਿੱਚ, ਕਿਉਂਕਿ ਪ੍ਰਸ਼ਾਸਨ ਨੇ ਬੈਰੀਕੇਡਿੰਗ ਕੀਤੀ ਹੋਈ ਹੈ ਵੀ ਯੂਨੀਵਰਸਿਟੀ ਦੇ ਵਿੱਚ ਕੋਈ ਦਾਖਲ ਨਾ ਹੋ ਸਕੇ?
ਦੇਖੋ, ਪ੍ਰਸ਼ਾਸਨ ਕਹਿ ਲਓ ਕਿ ਬਹੁਤ ਜ਼ਿਆਦਾ ਧੱਕੇਸ਼ਾਹੀ ਤੇ ਉਤਰ ਗਿਆ ਹੈ। ਮੈਂ ਇੱਥੇ ਕਾਫੀ ਟਾਈਮ ਦਾ ਆਇਆ, ਮੈਂ ਆਪ ਖੁਦ ਪਰੇਸ਼ਾਨ ਹੋਇਆ। ਮੈਨੂੰ ਕਿੰਨੀ ਵਾਰੀ ਹਰ ਜਗ੍ਹਾ ਤੇ ਪੁੱਛ ਪੁੱਛ ਕੇ ਗਿਆ ਕੋਈ ਜਾਣਾ ਕਿੱਥੇ, ਜਾਣਾ ਕਿੱਥੇ। ਮੈਂ ਕਿਹਾ ਮੈਂ ਯੂਨੀਵਰਸਿਟੀ ਜਾਣਾ, ਕਹਿੰਦੇ ਵਾਪਸ ਚੱਲ ਜਾਓ ਜਿੱਥੋਂ ਆਏ ਜੇ ਤੇ ਤਰਨ ਤਾਰਨ ਜਿੱਥੋਂ ਆਏ ਚੱਲ ਜਾਓ ਵਾਪਸ। ਮੈਂ ਕਿਹਾ ਨਹੀਂ, ਜਿਹਦੇ ਵਾਸਤੇ ਆਏ ਸਾਨੂੰ ਖਲੋਣਾ ਪੈਣਾ। ਪੰਜਾਬ ਦੇ ਹੱਕਾਂ ਵਾਸਤੇ ਆਪਾਂ ਅੱਜ ਨਹੀਂ ਖਲੋਣਾ ਤੇ ਖਲੋਵਾਂਗੇ ਕਦੋਂ, ਹਨਾ? ਪੰਜਾਬ ਦੀ ਸਾਡੀ ਯੂਨੀਵਰਸਿਟੀ ਖੋਹ ਕੇ ਲੈ ਗਏ, ਸਾਡੇ ਪਾਣੀ ਖੋਹ ਕੇ ਲੈ ਗਏ, ਪੰਜਾਬ ਵਾਲੇ ਕੁਝ ਖੜਦੇ ਵੀ ਪਏ ਆ। ਇਹ ਜਾਣ ਬੁੱਝ ਕੇ ਕਹਿ ਲਓ ਆਰਐਸਐਸ ਦੀ ਗੰਦੀ ਨੀਤ ਹੈ, ਪਰ ਇਹ ਅਸੀਂ ਕਹਿ ਲਓ ਕਿ ਇਹਦੇ ਉੱਤੇ ਕਾਬੂ ਪਾਵਾਂਗੇ ਜੀ। ਯੂਨੀਵਰਸਿਟੀ ਸਾਰੀ ਜਾਗ ਪਈ, ਨੌਜਵਾਨ ਪੀੜ੍ਹੀ ਜਾਗ ਚੁੱਕੀ ਹੈ, ਇਹ ਆਪਣੇ ਹੱਕ ਲੈ ਕੇ ਰਹਿਣਗੇ ਜੀ ਹੁਣ।
ਤੁਸੀਂ ਆਪਣੇ ਚੋਣਾਂ ਛੱਡ ਕੇ ਆਏ ਹੋ, ਪ੍ਰਚਾਰ ਛੱਡ ਕੇ ਆਏ ਹੋ, ਕਿਤੇ ਨਾ ਕਿਤੇ ਤਰਨ ਤਾਰਨ ਦੇ ਵਿੱਚ ਇੱਥੇ ਪਹੁੰਚੇ ਹੋ ਸਪੈਸ਼ਲ ਸਿਰਫ ਨੌਜਵਾਨਾਂ ਦੇ ਲਈ।
ਦੇਖੋ, ਮੈਂ ਚੋਣਾਂ ਕਿਹਦੇ ਪਿੱਛੇ ਲੜਦਾ ਪਿਆ? ਪੰਜਾਬ ਪਿੱਛੇ ਲੜਦਾ ਪਿਆ। ਤੇ ਜੇ ਪੰਜਾਬ ਪਿੱਛੇ ਨਹੀਂ ਖੜਾ ਹੋਵਾਂਗਾ ਤੇ ਫਿਰ ਮੈਨੂੰ ਚੋਣ ਲੜਨ ਦਾ ਕੀ ਫਾਇਦਾ ਹੈਗਾ? ਮੈਨੂੰ ਕੋਈ ਫਾਇਦਾ ਨਹੀਂ ਨਾ ਹੈਗਾ ਚੋਣ ਲੜਨ ਦਾ ਫਿਰ ਕੋਈ ਵੀ।
ਹੋਰ ਕਿਵੇਂ ਦੇਖਦੇ ਹੋ ਹੱਕਾਂ ਦੇ? ਲੇਕਿਨ ਹੋਰ ਕਈ ਹੱਕਾਂ ਦੀ ਗੱਲ ਕੀਤੀ ਜਾ ਰਹੀ ਵੀ ਜਦ ਤੱਕ ਚੋਣਾਂ ਦਾ ਡੇਟ ਨਹੀਂ ਫਾਈਨਲ ਕੀਤੀ ਜਾਂਦੀ, ਜਦ ਤੱਕ ਪ੍ਰੋਟੈਸਟ ਹੋਰ ਲੰਬਾ ਵੀ ਜਾ ਸਕਦਾ, ਜਿੱਦਾਂ ਸੈਂਟਰ ਸਰਕਾਰ ਦੱਸਦੇ ਨੇ।
ਦੇਖੋ, ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਸਰਕਾਰਾਂ ਇਹ ਨਾ ਚੈੱਕ ਕਰਨ ਕਿ ਪੰਜਾਬ ਦਾ ਹਜੇ ਬਲੱਡ ਕਿੱਦਾਂ ਹੈ। ਪੰਜਾਬ ਦਾ ਬਲੱਡ ਹਜੇ ਸ਼ਾਂਤ ਨਹੀਂ ਹੈ। ਇਹ ਭਾਂਬੜ ਹੀ ਮਚਦਾ ਰਹਿਣਾ ਵਾ। ਜੇ ਤੁਸੀਂ ਤੰਗ ਕਰੋਗੇ ਤੇ ਅੱਗੇ ਤੋਂ ਜਵਾਬ ਉਦਾਂ ਹੀ ਆਏਗਾ। ਇਹ ਜੇ ਤੁਸੀਂ ਜਾਣ ਬੁੱਝ ਕੇ ਕਹਿ ਲਓ ਕਿ ਪੰਜਾਬ ਨੂੰ ਅੱਗ ਲਾਉਣ ਦੀ ਕੋਸ਼ਿਸ਼ ਜਾਣ ਬੁੱਝ ਕੇ ਕਰਦੇ ਪਏ। ਦੇਖੋ, ਕੇਂਦਰ ਆਪਣਾ ਕਹਿ ਲਓ ਜਾਂ ਆਰਐਸਐਸ ਕਹਿ ਲਓ ਕਿ ਕਿਉਂ ਇੰਟਰਫੇਅਰ ਕਰਦੇ ਸਾਡੀ ਯੂਨੀਵਰਸਿਟੀਆਂ ਉੱਤੇ? ਸਾਡੇ ਪਾਣੀ ਖੋਹ ਲਿੱਤੇ ਗਏ, ਸਾਡੇ ਕਿਸਾਨ ਪਹਿਲਾਂ ਸ਼ਹੀਦ ਕੀਤੇ ਗਏ ਦਿੱਲੀ ਉੱਤੇ, ਹਨਾ? ਹੁਣ ਸਾਡਾ ਇੱਧਰਲੇ ਪਾਸੇ ਧਿਆਨ ਲਵਾ ਤਾ ਜਾਣ ਬੁੱਝ ਕੇ। ਇਹ ਸਰਕਾਰਾਂ ਜਾਣ ਬੁੱਝ ਕੇ ਕਹਿ ਲਓ ਕਿ ਇੱਥੇ ਕੰਮ ਜਿਹੜਾ ਫੇਲੀਅਰ ਕਰ ਸਰਕਾਰਾਂ ਦਾ ਬਹੁਤ ਵੱਡਾ ਜੀ। ਕਹਿ ਤੇ ਰਹੇ ਆਰਐਸਐਸ ਦੀ ਗੰਦੀ ਨੀਅਤ ਇੱਥੇ ਬਹੁਤ ਜ਼ਿਆਦਾ, ਹਨਾ, ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਪੰਜਾਬ ਨਾਲ ਧੱਕੇ ਕਿਉਂ ਕਰਦੇ ਪਏ ਜੇ? ਫਿਰ ਸਾਡਾ ਕਿਸਾਨ ਸ਼ਹੀਦ ਕਰ ਦਿੱਤਾ, ਫਿਰ ਇੱਥੇ ਹੁਣ ਸੈਨੇਟ ਭੰਗ ਕਰਦੇ ਪਏ ਨੇ। ਇਹ ਸਾਨੂੰ ਵੇਖਿਆ ਜਾਵੇ ਚਿੜਾਉਂਦੇ ਪਏ, ਸਾਡੀਆਂ ਪੱਗਾਂ ਚੁੱਭਦੀਆਂ ਪਏ। ਅਸਲ ਦੇ ਵਿੱਚ ਗੱਲ ਹੈ, ਸਾਡੀਆਂ ਪੱਗਾਂ ਚੁੱਭਦੀਆਂ ਪਈ ਇਹਨਾਂ ਨੂੰ।
ਠੀਕ, ਆਪਣੇ ਚੋਣਾਂ ਛੱਡ ਕੇ ਆਏ ਹੋ, ਪ੍ਰਚਾਰ ਛੱਡ ਕੇ ਆਏ ਹੋ, ਕਿਤੇ ਨਾ ਕਿਤੇ ਤਰਨਤਾਰਨ ਦੇ ਵਿੱਚ ਇੱਥੇ ਪਹੁੰਚੇ ਹੋ ਸਪੈਸ਼ਲ ਸਿਰਫ ਨੌਜਵਾਨਾਂ ਦੇ ਲਈ।
ਦੇਖੋ, ਮੈਂ ਚੋਣਾਂ ਕਿਹਦੇ ਪਿੱਛੇ ਲੜਦਾ ਪਿਆ? ਪੰਜਾਬ ਪਿੱਛੇ ਲੜਦਾ ਪਿਆ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਜੀ, ਕਿਵੇਂ ਦੇਖਦੇ ਹੋ ਅੱਜ ਨੌਜਵਾਨਾਂ ਦੇ ਇਕੱਠ ਨੂੰ, ਕਿਵੇਂ ਦੇਖਦੇ ਹੋ ਯੂਨੀਵਰਸਿਟੀ ਦੇ ਵਿੱਚ, ਕਿਉਂਕਿ ਪ੍ਰਸ਼ਾਸਨ ਨੇ ਬੈਰੀਕੇਡਿੰਗ ਕੀਤੀ ਹੋਈ ਹੈ ਵੀ ਯੂਨੀਵਰਸਿਟੀ ਦੇ ਵਿੱਚ ਕੋਈ ਦਾਖਲ ਨਾ ਹੋ ਸਕੇ?
ਦੇਖੋ, ਪ੍ਰਸ਼ਾਸਨ ਕਹਿ ਲਓ ਕਿ ਬਹੁਤ ਜ਼ਿਆਦਾ ਧੱਕੇਸ਼ਾਹੀ ਦੇ ਉਤਰ ਗਿਆ ਹੈ। ਮੈਂ ਇੱਥੇ ਕਾਫੀ ਟਾਈਮ ਦਾ ਆਇਆ, ਮੈਂ ਆਪ ਖੁਦ ਪਰੇਸ਼ਾਨ ਹੋਇਆ। ਮੈਨੂੰ ਕਿੰਨੀ ਵਾਰੀ ਹਰ ਜਗ੍ਹਾ ਤੇ ਪੁੱਛ-ਪੁੱਛ ਕੇ ਗਿਆ, ਕੋਈ ਜਾਣਾ ਕਿੱਥੇ, ਜਾਣਾ ਕਿੱਥੇ। ਮੈਂ ਕਿਹਾ ਮੈਂ ਯੂਨੀਵਰਸਿਟੀ ਜਾਣਾ, ਕਹਿੰਦੇ ਵਾਪਸ ਚੱਲ ਜਾਓ ਜਿੱਥੋਂ ਆਏ ਜੇ ਤੇ ਤਰਨਤਾਰਨ ਜਿੱਥੋਂ ਆਏ ਚੱਲ ਜਾਓ ਵਾਪਸ। ਮੈਂ ਕਿਹਾ ਨਹੀਂ, ਜਿਹਦੇ ਵਾਸਤੇ ਆਏ ਸਾਨੂੰ ਖਲੋਣਾ ਪੈਣਾ। ਪੰਜਾਬ ਦੇ ਹੱਕਾਂ ਵਾਸਤੇ ਆਪਾਂ ਅੱਜ ਨਹੀਂ ਖਲੋਣਾ ਤੇ ਖਲੋਵਾਂਗੇ ਕਦੋਂ, ਹਨਾ? ਪੰਜਾਬ ਦੀ ਸਾਡੀ ਯੂਨੀਵਰਸਿਟੀ ਖੋਹ ਕੇ ਲੈ ਗਏ, ਸਾਡੇ ਪਾਣੀ ਖੋਹ ਕੇ ਲੈ ਗਏ। ਪੰਜਾਬ ਵਾਲੇ ਕੁਝ ਖੜਦੇ ਵੀ ਪਏ ਆ। ਇਹ ਜਾਣ ਬੁੱਝ ਕੇ ਕਹਿ ਲਓ ਆਰਐਸਐਸ ਦੀ ਗੰਦੀ ਨੀਤ ਹੈ, ਪਰ ਇਹ ਅਸੀਂ ਕਹਿ ਲਓ ਕਿ ਇਹਦੇ ਉੱਤੇ ਕਾਬੂ ਪਾਵਾਂਗੇ ਜੀ। ਯੂਨੀਵਰਸਿਟੀ ਸਾਰੀ ਜਾਗ ਪਈ, ਨੌਜਵਾਨ ਪੀੜ੍ਹੀ ਜਾਗ ਚੁੱਕੀ ਹੈ, ਇਹ ਆਪਣੇ ਹੱਕ ਲੈ ਕੇ ਰਹਿਣਗੇ ਜੀ ਹੁਣ।
ਤੁਸੀਂ ਆਪਣੇ ਚੋਣਾਂ ਛੱਡ ਕੇ ਆਏ ਹੋ, ਪ੍ਰਚਾਰ ਛੱਡ ਕੇ ਆਏ ਹੋ, ਕਿਤੇ ਨਾ ਕਿਤੇ ਤਰਨਤਾਰਨ ਦੇ ਵਿੱਚ ਇੱਥੇ ਪਹੁੰਚੇ ਹੋ ਸਪੈਸ਼ਲ ਸਿਰਫ ਨੌਜਵਾਨਾਂ ਦੇ ਲਈ।
ਦੇਖੋ, ਮੈਂ ਚੋਣਾਂ ਕਿਹਦੇ ਪਿੱਛੇ ਲੜਦਾ ਪਿਆ? ਪੰਜਾਬ ਪਿੱਛੇ ਲੜਦਾ ਪਿਆ। ਤੇ ਜੇ ਪੰਜਾਬ ਪਿੱਛੇ ਨਹੀਂ ਖੜਾ ਹੋਵਾਂਗਾ ਤੇ ਫਿਰ ਮੈਨੂੰ ਚੋਣ ਲੜਨ ਦਾ ਕੀ ਫਾਇਦਾ ਹੈਗਾ? ਮੈਨੂੰ ਕੋਈ ਫਾਇਦਾ ਨਹੀਂ ਨਾ ਹੈਗਾ ਚੋਣ ਲੜਨ ਦਾ ਫਿਰ ਕੋਈ ਵੀ।
ਹੋਰ ਕਿਵੇਂ ਦੇਖਦੇ ਹੋ ਹੱਕਾਂ ਦੇ? ਲੇਕਿਨ ਹੋਰ ਕਈ ਹੱਕਾਂ ਦੀ ਗੱਲ ਕੀਤੀ ਜਾ ਰਹੀ ਵੀ ਜਦ ਤੱਕ ਚੋਣਾਂ ਦਾ ਡੇਟ ਨਹੀਂ ਫਾਈਨਲ ਕੀਤੀ ਜਾਂਦੀ, ਜਦ ਤੱਕ ਇਹ ਪ੍ਰੋਟੈਸਟ ਹੋਰ ਲੰਬਾ ਵੀ ਜਾ ਸਕਦਾ, ਜਿੱਦਾਂ ਸੈਂਟਰ ਸਰਕਾਰ ਦੱਸਦੇ ਨੇ।
ਦੇਖੋ, ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਸਰਕਾਰਾਂ ਇਹ ਨਾ ਚੈੱਕ ਕਰਨ ਕਿ ਪੰਜਾਬ ਦਾ ਹਜੇ ਬਲੱਡ ਕਿੱਦਾਂ ਹੈ। ਪੰਜਾਬ ਦਾ ਬਲੱਡ ਹਜੇ ਸ਼ਾਂਤ ਨਹੀਂ ਹੈ। ਇਹ ਭਾਂਬੜ ਹੀ ਮਚਦਾ ਰਹਿਣਾ ਵਾ। ਜੇ ਤੁਸੀਂ ਤੰਗ ਕਰੋਗੇ ਤੇ ਅੱਗੇ ਦਾ ਜਵਾਬ ਉਦਾਂ ਹੀ ਆਏਗਾ। ਇਹ ਜੇ ਤੁਸੀਂ ਜਾਣ ਬੁੱਝ ਕੇ ਕਹਿ ਲਓ ਕਿ ਪੰਜਾਬ ਨੂੰ ਅੱਗ ਲਾਉਣ ਦੀ ਕੋਸ਼ਿਸ਼ ਜਾਣ ਬੁੱਝ ਕੇ ਕਰਦੇ ਪਏ। ਦੇਖੋ, ਕੇਂਦਰ ਆਪਣਾ ਕਹਿ ਲਓ ਜਾਂ ਆਰਐਸਐਸ ਕਹਿ ਲਓ ਕਿ ਕਿਉਂ ਇੰਟਰਫੇਅਰ ਕਰਦੇ ਸਾਡੀ ਯੂਨੀਵਰਸਿਟੀਆਂ ਉੱਤੇ? ਸਾਡੇ ਪਾਣੀ ਖੋਹ ਲਿੱਤੇ ਗਏ, ਸਾਡੇ ਕਿਸਾਨ ਪਹਿਲਾਂ ਸ਼ਹੀਦ ਕੀਤੇ ਗਏ ਦਿੱਲੀ ਉੱਤੇ, ਹਨਾ? ਹੁਣ ਸਾਡਾ ਇੱਧਰਲੇ ਪਾਸੇ ਧਿਆਨ ਲਵਾ ਤਾ ਨਾ ਜਾਣ ਬੁੱਝ ਕੇ। ਇਹ ਸਰਕਾਰਾਂ ਜਾਣ ਬੁੱਝ ਕੇ ਕਹਿ ਲਓ ਕਿ ਇੱਥੇ ਕੰਮ ਜਿਹੜਾ ਫੇਲੀਅਰ ਕਰ ਸਰਕਾਰਾਂ ਦਾ ਬਹੁਤ ਵੱਡਾ ਜੀ। ਕਹਿ ਤੇ ਰਹੇ ਆਰਐਸਐਸ ਦੀ ਗੰਦੀ ਨੀਅਤ ਇੱਥੇ ਬਹੁਤ ਜ਼ਿਆਦਾ, ਹਨਾ, ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਪੰਜਾਬ ਨਾਲ ਧੱਕੇ ਕਿਉਂ ਕਰਦੇ ਪਏ ਜੇ? ਫਿਰ ਸਾਡਾ ਕਿਸਾਨ ਸ਼ਹੀਦ ਕਰ ਦਿੱਤਾ, ਫਿਰ ਇੱਥੇ ਹੁਣ ਸੈਨੇਟ ਭੰਗ ਕਰਦੇ ਪਏ ਨੇ। ਇਹ ਸਾਨੂੰ ਵੇਖਿਆ ਜਾਵੇ ਚਿੜਾਉਂਦੇ ਪਏ, ਸਾਡੀਆਂ ਪੱਗਾਂ ਚੁੱਭਦੀਆਂ ਪਏ। ਅਸਲ ਦੇ ਵਿੱਚ ਗੱਲ ਹੈ, ਸਾਡੀਆਂ ਪੱਗਾਂ ਚੁੱਭਦੀਆਂ ਪਈ ਇਹਨਾਂ ਨੂੰ।
ਠੀਕ।